ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਵਿੱਚ ਦੱਸਾਂਗੇ ਕਿ ਚੌਦਾਂ ਸਾਲਾਂ ਦਾ ਖਿਡਾਰੀ ਕਿਵੇਂ ਰਾਤੋਂ ਰਾਤ ਕਰੋੜਾਂ ਦਾ ਮਾਲਕ ਬਣ ਗਿਆ ਅਤੇ ਇਸ ਚੌਦਾਂ ਸਾਲਾਂ ਖਿਡਾਰੀ ਨੇ ਆਪਣੇ ਗਰੀਬ ਮਾਂ-ਬਾਪ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕਰ ਦਿੱਤਾ ਹੈ ਅਤੇ ਇਸ ਨੇ ਆਪਣੀ ਚੌਦਾਂ ਸਾਲਾਂ ਉਮਰ ਵਿੱਚ ਕੁਝ ਅਜਿਹਾ ਕਰ ਦਿੱਤਾ ਹੈ ਜੋ ਵੱਡੇ ਵੱਡੇ ਖਿਡਾਰੀ ਤੀਹ ਜਾਂ ਵੀਹ ਸਾਲ ਦੀ ਉਮਰ ਵਿੱਚ ਨਹੀਂ ਕਰ ਸਕਦੇ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਆਈਪੀਐਲ ਦਾ ਸੀਜ਼ਨ ਚੱਲ ਰਿਹਾ ਹੈ ਤੇ ਆਈਪੀਐਲ ਦੇ ਵਿੱਚ ਨਵੇਂ-ਨਵੇਂ ਖਿਡਾਰੀ ਭਾਗ ਲੈਂਦੇ ਨੇ ਅਤੇ ਇਸ ਖਿਡਾਰੀ ਦਾ ਨਾਮ ਵੈਭਵ ਰਘੂਵੰਸ਼ੀ ਹੈ, ਜੋ ਕਿ ਬਿਹਾਰ ਦਾ ਰਹਿਣ ਵਾਲਾ ਹੈ ਅਤੇ ਬਹੁਤ ਹੀ ਗਰੀਬ ਘਰ ਦਾ ਮੁੰਡਾ ਹੈ ਅਤੇ ਆਪਣੀ ਮਿਹਨਤ ਦੇ ਸਦਕਾ ਇਹ ਆਈਪੀਐਲ ਦੇ ਵਿੱਚ ਸਿਲੈਕਟ ਹੋ ਗਿਆ ਸੀ ਅਤੇ ਹੁਣ ਇਹ ਖਿਡਾਰੀ ਆਈਪੀਐਲ ਦੇ ਵਿੱਚ ਰਾਜਸਥਾਨ ਦੀ ਟੀਮ ਵੱਲੋਂ ਖੇਡ ਰਿਹਾ ਹੈ ਅਤੇ ਖੇਡਦੇ ਨੇ ਇਸ ਨੇ ਇੱਕ ਵੱਡਾ ਕਾਰਨਾਮਾ ਕਰ ਦਿੱਤਾ ਹੈ। ਅਤੇ ਦੋਸਤੋ, ਪਾਰੀ ਖੇਡਦੇ ਨੇ ਇਸ ਨੇ ਦੂਜਾ ਸਭ ਤੋਂ ਤੇਜ਼ ਸੌ ਰਨ ਬਣਾ ਦਿੱਤਾ ਆਈਪੀਐਲ ਦੇ ਵਿੱਚ ਅਤੇ ਸਭ ਤੋਂ ਛੋਟੀ ਉਮਰ ਵਿੱਚ ਸਭ ਤੋਂ ਜ਼ਿਆਦਾ ਛੱਕੇ ਲਾਉਣ ਦਾ ਰਿਕਾਰਡ ਵੀ ਇਸ ਦੇ ਨਾਮ ਹੋ ਚੁੱਕਿਆ ਹੈ। ਤਾਂ ਦੋਸਤੋ, ਰਘੂਵੰਸ਼ੀ ਇੱਕ ਬਹੁਤ ਹੀ ਮਿਡਲ ਕਲਾਸ ਅਤੇ ਗਰੀਬ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਅਤੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਦੱਸਦਾ ਹੈ ਕਿ ਮੈਂ ਛੇ ਛੇ ਘੰਟੇ ਪ੍ਰੈਕਟਿਸ ਕਰਦਾ ਰਿਹਾ ਅਤੇ ਰਘੂਵੰਸ਼ੀ ਨੇ ਦੱਸਿਆ ਕਿ ਮੈਨੂੰ ਛੋਟੇ ਹੁੰਦੇ ਤੋਂ ਹੀ ਕ੍ਰਿਕਟ ਖੇਡਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਅਤੇ ਮੈਂ ਚਾਹੁੰਦਾ ਸੀ ਕਿ ਮੈਂ ਵੱਡੇ ਖਿਡਾਰੀਆਂ ਦੇ ਵਿੱਚ ਖੇਡਾਂ। ਅਤੇ ਦੇਖ ਲਓ ਦੋਸਤੋ, ਜਿਵੇਂ ਕਹਿੰਦੇ ਹੁੰਦੇ ਆ ਕਿ ਨੀਤਾਂ ਨੂੰ ਹੀ ਮੁਰਾਦਾਂ ਨੇ, ਤੇ ਇਸ ਚੌਦਾਂ ਸਾਲਾਂ ਦੇ ਖਿਡਾਰੀ ਨੇ ਇਹ ਗੱਲ ਸੱਚ ਕਰ ਦਿੱਤੀ ਹੈ। ਅਤੇ ਦੋਸਤੋ, ਆਈਪੀਐਲ ਦੇ ਵੱਲੋਂ ਇਸ ਨੂੰ ਵਧੀਆ ਖੇਡਣ ਦੇ ਤੌਰ ਤੇ ਚਾਰ ਲੱਖ ਦਾ ਇਨਾਮ ਵੀ ਦਿੱਤਾ ਗਿਆ ਹੈ ਅਤੇ ਕੰਪਨੀ ਦੇ ਵੱਲੋਂ ਇਸ ਨੂੰ ਇੱਕ ਕਰੋੜ ਦੀ ਰਾਸ਼ੀ ਵੀ ਦਿੱਤੀ ਜਾਵੇਗੀ ਅਤੇ ਆਈਪੀਐਲ ਦੇ ਵਿੱਚ ਵਧੀਆ ਖੇਡਣ ਦੇ ਤੌਰ ਤੇ ਇਸ ਦੀ ਰਾਸ਼ੀ ਦਸ ਲੱਖ ਤੋਂ ਇੱਕ ਕਰੋੜ ਤੱਕ ਵਧ ਗਈ ਹੈ। ਤਾਂ ਦੋਸਤੋ, ਤੁਸੀਂ ਇਸ ਦੇ ਸੋਸ਼ਲ ਮੀਡੀਆ ਉੱਤੇ ਵੀ ਦੇਖ ਸਕਦੇ ਹੋ, ਦੋ ਮਿਲੀਅਨ ਦੇ ਕਰੀਬ ਫਾਲੋਅਰ ਵੀ ਹੋਣ ਵਾਲੇ ਨੇ ਅਤੇ ਪੰਜਾਬੀ ਖਿਡਾਰੀ ਯੁਵਰਾਜ ਸਿੰਘ ਵੱਲੋਂ ਇਸ ਲੜਕੇ ਨੂੰ ਇੱਕ ਮਰਸੀਡੀਜ਼ ਗੱਡੀ ਵੀ ਦਿੱਤੀ ਜਾਵੇਗੀ। ਅਤੇ ਦੋਸਤੋ, ਤੁਸੀਂ ਦੇਖੋ ਕਿ ਕਿਵੇਂ ਇੱਕ ਚੌਦਾਂ ਸਾਲ ਦੇ ਬੱਚੇ ਨੇ ਆਪਣੇ ਘਰੋਂ ਗਰੀਬੀ ਨੂੰ ਕੱਢਿਆ ਅਤੇ ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰ ਦਿੱਤਾ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।